All to news channel ਦੇ ਵਿੱਚ ਤੁਹਾਡਾ ਸਵਾਗਤ। Navratre ਸ਼ੁਰੂ, ਬਟਾਲੇ ਦੇ ਇਤਿਹਾਸਿਕ ਮੰਦਰ ਕਾਲੀ ਦਵਾਰੇ ਦੀਆਂ ਰੌਣਕਾਂ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਮਾਂ ਕਾਲੀ ਦੇ ਸ਼ਾਂਤ ਸਰੂਪ ਦਾ ਭਾਰਤ ਵਿੱਚ ਇਹ ਇੱਕੋ ਇੱਕ ਹੀ ਸਥਾਨ ਹੈ। ਇਹ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਪੂਰੇ ਭਾਰਤ ਵਿੱਚ ਮਾਂ ਮਹਾਰਾਣੀ ਦੇ ਪਵਿੱਤਰ ਨਵਰਾਤਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਭਗਤਾਂ ਦੀਆਂ ਲੰਬੀਆਂ ਲਾਈਨਾਂ ਸਵੇਰ ਤੋਂ ਹੀ ਮੰਦਰਾਂ ਵਿੱਚ ਲੱਗਣੀਆਂ ਸ਼ੁਰੂ ਹੋ ਗਈਆਂ ਹਨ। ਸਿੱਧ ਸ਼ਕਤੀਪੀਠ ਇਤਿਹਾਸਿਕ ਮੰਦਰ ਕਾਲੀ ਦੁਆਰਾ ਦੇ ਮਹੰਤ ਅਮਿਤ ਸ਼ਾਹ ਨੇ ਦੱਸਿਆ ਕਿ ਇਹਨਾਂ ਨਵਰਾਤਿਆਂ ਦਾ ਹਿੰਦੂ ਧਰਮ ਦੇ ਵਿੱਚ ਬਹੁਤ ਮਹੱਤਵ ਹੈ। ਹਰ ਵਿਅਕਤੀ ਇਹਨਾਂ ਨਵਰਾਤਿਆਂ ਵਿੱਚ ਵਰਤ ਰੱਖਦਾ ਹੈ, ਖੇਤਰੀ ਬੀਜਦਾ ਹੈ, ਕੰਜਕ ਪੂਜਨ ਕਰਦਾ ਹੈ ਅਤੇ ਮਹਾਮਾਈ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਹੈ। ਉੱਥੇ ਹੀ ਨਵਰਾਤਰਿਆਂ ਨੂੰ ਲੈ ਕੇ ਸਵੇਰ ਤੋਂ ਹੀ ਭਗਤ ਮੰਦਰਾਂ ਵਿੱਚ ਜਾਣੇ ਸ਼ੁਰੂ ਹੋ ਜਾਂਦੇ ਹਨ। ਇਸ ਮੌਕੇ ਭਗਤਾਂ ਨੇ ਵੀ ਸ਼ਰਧਾ ਭਾਵਨਾ ਨਾਲ ਪੂਜਾ ਅਰਚਨਾ ਕਰਦਿਆਂ ਖੁਸ਼ੀ ਨਾਲ ਦੱਸਿਆ ਕਿ ਇਹਨਾਂ ਨਵਰਾਤਰਿਆਂ ਦੇ ਦਿਨਾਂ ਵਿੱਚ ਮੰਦਰਾਂ ਵਿੱਚ ਸਾਰਾ ਦਿਨ ਭਜਨ ਕੀਰਤਨ ਚੱਲਦਾ ਰਹਿੰਦਾ ਹੈ ਤੇ ਭਗਤ ਵੀ ਇਸ ਦਾ ਆਨੰਦ ਉਠਾਉਂਦੇ ਹੋਏ ਮਾਂ ਦੇ ਚਰਨਾਂ ਦੇ ਵਿੱਚ ਸਮਰਪਿਤ ਹੁੰਦੇ ਹਨ। ਭਗਤਾਂ ਨੇ ਇਹ ਵੀ ਦੱਸਿਆ ਕਿ ਨਵਰਾਤਰਿਆਂ ਦਾ ਕੀ ਮਹੱਤਵ ਹੈ, ਇਹਨਾਂ ਨਵਰਾਤਰਿਆਂ ਵਿੱਚ ਕਿਵੇਂ ਪੂਜਾ ਹੁੰਦੀ ਹੈ, ਕਿਵੇਂ ਵਰਤ ਰੱਖੇ ਜਾਂਦੇ ਹਨ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਂਦਾ ਹੈ। ਆਓ ਦੇਖਦੇ ਹਾਂ ਅਨੀਤਾ ਬੇਦੀ ਨਾਲ ਕਰਮਜੀਤ ਜਾਂਬਾ ਦੀ ਵਿਸ਼ੇਸ਼ ਰਿਪੋਰਟ।
ਮੇਰੇ ਵੱਲੋਂ ਸਭ ਇਲਾਕਾ ਨਿਵਾਸੀਆਂ ਨੂੰ ਚੇਤਰ ਦੇ ਨਵਰਾਤਰਿਆਂ ਦੀ ਕੋਟੀ ਕੋਟੀ ਵਧਾਈ ਹੈ ਅਤੇ ਹਿੰਦੂ ਨਵ ਵਰਸ਼ ਦੀ ਵੀ ਨਵੇਂ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਵੀ ਅਸੀਂ ਨਵਰਾਤਰਿਆਂ ਮਨਾ ਰਹੇ ਹਾਂ। ਅੱਜ ਪਹਿਲਾ ਨਵਰਾਤਰਾ ਹੈ। ਮੈਂ ਸਾਰੇ ਭਗਤਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ, ਇਹ ਪ੍ਰਾਰਥਨਾ ਕਰਨਾ ਚਾਹੁੰਦਾ ਹਾਂ ਕਿ ਉਹ ਮਹਾਮਾਈ ਦਾ ਗੁਣਗਾਨ ਕਰਨ। ਨਵਰਾਤਰਿਆਂ ਦੇ ਵਿੱਚ ਮਹਾਮਾਈ ਦੇ ਗੁਣਗਾਨ ਕਰਨ ਨਾਲ ਅਪਾਰ ਕਿਰਪਾ ਪ੍ਰਾਪਤ ਹੁੰਦੀ ਹੈ, ਹਜ਼ਾਰਾਂ ਕਸ਼ਟ ਕੱਟੇ ਜਾਂਦੇ ਨੇ ਔਰ ਬੰਦਿਆਂ ਨੂੰ, ਸਾਰੀ ਪਬਲਿਕ ਨੂੰ ਇਸ ਦੇ ਨਾਲ ਇੱਕ ਦਿਸ਼ਾ ਮਿਲਦੀ ਹੈ ਜਿਹਦੇ ਨਾਲ ਉਹ ਆਪਣਾ ਜੀਵਨ ਵਧੀਆ ਢੰਗ ਨਾਲ ਜੀ ਸਕਦੇ ਹਨ।
चैत्र मास और अश्विनी मास में महामाई के नवरात्रों का विशेष महत्व है। चैत्र मास में सबसे पहले ए, महामाई का पूजन किया जाता है। बड़े श्रद्धा भाव से भक्त काली द्वारे में क्या सभी स्थानों पर आते हैं, श्रद्धा से बड़ी धूमधाम माथा टेकते हैं। इस इस नवरात्रों में नौ दिन महामाई की पूजा की जाती है। चैत्र और अश्विनी मास में इसका बहुत महत्व है। यहाँ तक कि अश्विन मास में लोग यहाँ पर आकर अपनी मन्नत मांगते हैं और बच्चों को लंगूर भी बनाया जाता है ताकि महामाई की विशेष कृपा प्राप्त की जा सके।
ਅੱਜ ਚੇਤਰ ਮਾਸ ਦੇ ਸ਼ੁਕਲ ਪਕਸ਼ ਦਾ ਪਹਿਲੇ ਦਿਨ ਜੋ ਮਹਾਮਾਈ ਦੇ Navratre ਸ਼ੁਰੂ ਹੋਏ ਆ, ਉਸ ਦੇ ਉਪਲਕਸ਼ ਮੈਂ ਬਟਾਲਾ ਵਾਸੀਆਂ ਨੂੰ, ਸਾਰੇ ਆਪਣੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ, ਨਾਲ ਹੀ ਸ਼ੁਭਕਾਮਨਾਵਾਂ ਦਿੰਦਾ। ਨਾਲ ਹੀ ਹਿੰਦੂ ਸ਼ਾਸਤਰਾਂ ਦੇ ਅਨੁਸਾਰ ਜੋ ਕਿ ਸਾਡਾ ਨਵ ਵਰਸ਼ ਹੈ ਵੀਹ ਸੌ ਅੱਸੀ ਸੰਮਤ, ਉਹ ਅੱਜ ਸ਼ੁਰੂ ਹੋ ਰਿਹਾ ਹੈ। ਉਸ ਦੇ ਉਪਲਕਸ਼ ਵੀ ਮੈਂ ਸਾਰਿਆਂ ਨੂੰ ਸ਼ੁਭਕਾਮਨਾਵਾਂ ਦਿੰਦਾ।
ਕਿਵੇਂ ਪੂਜਾ ਕੀਤੀ ਜਾਂਦੀ ਫਿਰ ਇਹ ਪੂਰੇ ਦਿਨ ਨਵਰਾਤਰੇ ਕਿੰਨੇ ਦਿਨ ਪਏ ਜਾਂਦੇ ਆ, ਕਿੰਨੇ ਦਿਨ ਪੂਜਾ ਕੀਤੀ ਜਾਂਦੀ ਹੈ?
ਇਹ ਮਹਾਮਾਈ ਦੇ ਨੌ Navratre ਹੁੰਦੇ ਆ ਤੇ ਨੌ ਦਿਨਾਂ ਦੇ ਵਿੱਚ ਹੀ ਮਹਾਮਾਈ ਦੇ ਜੋ ਹੈ ਪੂਜਾ ਪਾਠ, ਪੂਜਾ ਦੀ, ਆਰਾਧਨਾ ਦੀ ਪੂਰਾ ਮਹੱਤਵ ਹੈ। ਜਿਸ ਤਰ੍ਹਾਂ ਜਿਸ ਜਿਸ ਸ਼ਰਧਾ ਦੇ ਨਾਲ ਭਗਤ ਮਹਾਮਾਈ ਨੂੰ ਧਿਆਉਂਦੇ ਨੇ, ਉੱਦਾਂ ਹੀ ਮਹਾਮਾਈ ਉਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਦੀ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਕਾਲੀ ਦੁਆਰੇ ਮੰਦਿਰ ਕਿਸ ਤਰ੍ਹਾਂ ਭਗਤਾਂ ਦਾ ਤਾਂਤਾ ਲੱਗਾ ਹੋਇਆ ਹੈ। ਮਹਾਮਾਈ ਦੇ ਦਰਸ਼ਨ ਪਾਉਣ ਲਈ ਸਾਰੇ ਭਗਤ ਸਵੇਰ ਤੋਂ ਹੀ ਲਾਈਨਾਂ ਦੇ ਵਿੱਚ ਲੱਗੇ ਰਹੇ ਨੇ। ਉਹਨਾਂ ਦੀਆਂ ਮਹਾਮਾਈ ਝੋਲੀਆਂ ਵੀ ਭਰਦੀ ਹੈ।